3 ਸਾਲ ਦੀ ਉਮਰ 'ਚ ਪੂਰਾ ਜਜ਼ਬਾ ਕਾਇਮ ਹੈ। ਕਹਿੰਦੇ ਬੈਰੀਕੇਡ ਭੰਨਣ ਵਾਸਤੇ ਹੀ ਆਏ ਆ। 85 ਸਾਲ ਦੀ ਉਮਰ ਹੈ ਬਾਪੂ ਦੀ।
ਤੋੜ ਪੈਰਾਂ ਨਾਲ ਤੋੜ ਦੇਣੇ ਆ। ਤੋੜਨ ਵਾਸਤੇ ਤੇ ਆਏ ਆ, ਜੇ ਟੁੱਟੇ ਨਾ ਤੇ ਫਿਰ ਸਾਡਾ ਕੀ ਫਾਇਦਾ ਹੋਣ ਦਾ?
ਟੁੱਟੇ ਤੇ ਤਾਂ ਹੀ ਫਾਇਦਾ ਹੋਗਾ।
ਆਹੋ, ਇਹ ਤੇ ਕੰਮ ਕਰਾਂਗੇ ਨਾ, ਤੋੜਨ ਵਾਲੇ ਤਾਂ ਪਿੰਡੋਂ ਤੁਰੇ ਆਏ।
ਸਾਡੇ ਕੋਲ ਟੈਂਕ ਖੜੇ ਆ, ਟੈਂਕ ਆ, ਟਰੈਕਟਰ ਨਹੀਂ ਹੈਗੇ, ਟੈਂਕ ਆ ਇਹ। ਇਹਨਾਂ ਨਾਲ ਲੈ ਜਾਣੇ ਧੂ ਕੇ ਅੱਗੇ ਪਾਸੇ ਸਭ ਕੁਝ ਲੈ ਜਾਣਾ।
ਚੜ੍ਹਦੀ ਕਲਾ ਕੇ।
ਪੂਰੀ ਚੜ੍ਹਦੀ ਕਲਾ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ।
ਕਰੋਨਾ ਕਰੋਨਾ ਦਾ ਪੂਰਾ ਇੰਤਜ਼ਾਮ ਤੁਸੀਂ ਵੀ ਕਰਿਆ?
ਸਭ ਕੁਝ ਬੜਾ।
ਟੱਕਰਾਂ ਮਾਰਨ ਵਾਲੇ ਕੰਧਾਂ ਢਾ ਦਿੰਨੇ ਆ ਤੇ ਉਹਦਾ ਕੀ ਹੈਗਾ ਆ, ਠੀਕ ਹੈ ਨਾ? ਹਾਂ, ਸਿੱਖਾਂ ਅੱਗੇ ਨਹੀਂ ਕੋਈ ਅੜ ਸਕਦਾ। ਹਾਂ, ਬਿਲਕੁਲ ਐ ਕਲੀਅਰ ਕਰਕੇ ਜਾਵਾਂਗੇ।
ਕਿਸਾਨ ਅੰਦੋਲਨ ਦਾ ਮਾਹੌਲ ਬਣਦਾ ਹੋਇਆ ਫਿਰ ਤੋਂ ਨਜ਼ਰ ਆ ਰਿਹਾ ਹੈ। ਦਿੱਲੀ ਜਾਣਗੇ ਕਿਸਾਨ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਪੰਜਾਬ ਦੇ ਵਿੱਚ ਇਕੱਠੀਆਂ ਹੋ ਗਈਆਂ। ਪੂਰਾ ਇੰਤਜ਼ਾਮ ਵੀ ਕਿਸਾਨ 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਔਰ ਆਪਣਾ ਦੋ ਦੋ ਟਰਾਲੀਆਂ ਬਾਲਣ ਦੀਆਂ ਭਰ ਕੇ ਲੈ ਆਏ ਨੇ ਕਿਸਾਨ।
ਉਹਨਾਂ ਨੇ ਬੜੇ ਬੈਰੀਕੇਡ ਕੀਤੇ ਆ, ਬੜੇ ਬੜੇ ਉਹਨਾਂ ਨੇ ਸਾਡੇ ਅਗਾੜੀ ਕਿੱਲ ਵੀ ਠੋਕੇ ਆ, ਪਰ ਸਾਡੇ ਹੌਸਲੇ ਬੜੇ ਬੁਲੰਦ ਨੇ ਵੀ ਜਿੱਦਾਂ ਵੀ ਹੋਇਆ ਅਸੀਂ 2-2 3-3 ਮਹੀਨੇ ਦਾ ਰਾਸ਼ਨ ਵੇਖੋ ਲੈ ਕੇ ਆਏ ਆ।
ਆਹੋ ਜੀ, ਸਾਰਾ ਆਪਣਾ ਤਿਆਰੀ, ਪੂਰੀ ਤਿਆਰੀ ਕਰਨੀ ਪੈਂਦੀ। ਸਾਰਾ ਥੋੜ੍ਹੇ 2 ਦਿਨ ਰਹਿਣਾ ਪੈਣਾ ਸੀਗੇ, 4 ਦਿਨ ਰਹਿਣਾ ਪੈਣਾ ਸੀਗੇ, ਹੈਂ, ਤੇ ਉਹ ਫਿਰ ਸਾਰਾ ਇੰਤਜ਼ਾਮ ਲਿਆਉਣਾ ਪੈਣਾ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਈਏ, ਮਾਹੌਲ ਦਿਖਾਉਂਦੇ ਆ। ਕਿਸਾਨ ਅੰਦੋਲਨ ਦਾ ਮਾਹੌਲ ਬਣਦਾ ਹੋਇਆ ਫਿਰ ਤੋਂ ਨਜ਼ਰ ਆ ਰਿਹਾ ਹੈ। ਦਿੱਲੀ ਜਾਣਗੇ ਕਿਸਾਨ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਪੰਜਾਬ ਦੇ ਵਿੱਚ ਇਕੱਠੀਆਂ ਹੋ ਗਈਆਂ। haryana ਦੇ ਪਿੰਡਾਂ ਦੇ ਵਿੱਚ ਵੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਅਸੀਂ ਤੁਹਾਨੂੰ ਮਾਹੌਲ ਦਿਖਾਉਣ ਜਾ ਰਹੇ ਹਾਂ ਕਿ ਟਰੈਕਟਰ ਟਰਾਲੀਆਂ ਕਿਸ ਤਰੀਕੇ ਦੇ ਨਾਲ ਇਕੱਠੇ ਹੋ ਕੇ ਪਹੁੰਚ ਵੀ ਗਏ ਆ ਔਰ ਬਹੁਤ ਸਾਰੇ ਟਰੈਕਟਰ ਟਰਾਲੀਆਂ ਹੋਰ ਵੀ ਆਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇੱਧਰ ਦੇਖੋਗੇ ਤੁਸੀਂ, ਇੱਧਰ ਵੀ ਟਰੈਕਟਰ ਟਰਾਲੀਆਂ ਪਿੱਛੇ ਖੜੀਆਂ, ਇਸ ਬੰਨੇ ਵੀ ਔਰ ਇੱਧਰਲੇ ਬੰਨੇ, ਪਿਛਲੇ ਬੰਨੇ ਵੀ। ਦਿਖਾਉਣੇ ਤੁਹਾਨੂੰ ਚੱਲ ਕੇ ਕਿ ਪੂਰਾ ਇੰਤਜ਼ਾਮ ਵੀ ਕਿਸਾਨ 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਔਰ ਆਪਣਾ ਦੋ ਦੋ ਟਰਾਲੀਆਂ ਬਾਲਣ ਦੀਆਂ ਭਰ ਕੇ ਲੈ ਆਏ ਨੇ ਕਿਸਾਨ ਹੁਣ ਤੋਂ ਹੀ। ਔਰ ਇਸ ਬੰਨੇ ਦੇਖੋਗੇ ਸਾਰਾ ਟਰੈਕਟਰ ਟਰਾਲੀਆਂ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਠੀਕ 2 ਸਾਲ ਪਹਿਲਾਂ ਜਿਹੜਾ ਮਾਹੌਲ ਸੀ, ਉਸੇ ਤਰੀਕੇ ਦੇ ਨਾਲ ਇੱਥੇ ਚਾਹ ਬਣਾਈ ਜਾ ਰਹੀ ਹੈ, ਚਾਹ ਪੈ ਰਹੀ ਹੈ, ਚਾਹ ਪੀ ਰਹੇ ਨੇ। ਔਰ ਉੱਥੇ ਹੀ ਜਦੋਂ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ, ਮੀਟਿੰਗ ਚੋਂ ਜੋ ਨਤੀਜਾ ਨਿਕਲਦਾ ਨਜ਼ਰ ਆਇਆ, ਉਸ ਤੋਂ ਬਾਅਦ ਫਿਰ ਅਗਲਾ ਰੁਖ ਤੈਅ ਕਰਨਗੇ ਕਿਸਾਨ ਕਿ ਵਾਪਸ ਘਰਾਂ ਨੂੰ ਮੁੜਨਾ। ਕਿਉਂਕਿ ਇੱਧਰਲੇ ਬੰਨੇ ਵੀ ਦੇਖੋ, ਇੱਧਰਲੇ ਬੰਨੇ ਵੀ ਠੀਕ ਉਸੇ ਤਰੀਕੇ ਦੇ ਨਾਲ ਬੈਠੇ ਆ ਕਿਸਾਨ ਟਰੈਕਟਰ ਟਰਾਲੀਆਂ ਦੇ ਵਿੱਚ। ਤਾਂ ਕਿਸਾਨ ਕਹਿੰਦੇ ਸਾਡੀਆਂ ਮੰਗਾਂ ਮੰਨ ਲਵੇ ਸਰਕਾਰ, ਸਾਨੂੰ ਕੋਈ ਚਾਅ ਥੋੜ੍ਹੀ ਆ ਧਰਨੇ ਲਾਉਣ ਦਾ ਕਿ ਅਸੀਂ ਧਰਨੇ ਲਾਈਏ ਵਾਰ-ਵਾਰ। ਜੇ ਸਰਕਾਰ ਸਾਡੀਆਂ ਮੰਗਾਂ ਹੀ ਮੰਨ ਲਵੇ ਤਾਂ ਅਸੀਂ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਗੇ, ਇਹ ਗੱਲ ਕਹਿ ਰਹੇ ਨੇ। ਇੱਧਰ ਵੀ ਬਾਪੂ ਜੀ ਹੁਣੀ ਬੈਠੇ ਆ, ਨਜ਼ਰ ਆ ਰਹੇ ਤੁਹਾਨੂੰ। ਦੇਖੋਗੇ ਤੁਸੀਂ ਨੌਜਵਾਨਾਂ ਦੇ ਵਿੱਚ ਵੀ ਓਨਾ ਹੀ ਉਤਸ਼ਾਹ ਔਰ ਬਜ਼ੁਰਗਾਂ 'ਚ ਉਹਨਾਂ ਨਾਲੋਂ ਵੀ ਜ਼ਿਆਦਾ ਉਤਸ਼ਾਹ। ਬਾਪੂ ਜੀ ਹੁਣੀ ਖੜੇ, ਗੱਲ ਕਰਦੇ ਆ। ਬਾਪੂ ਜੀ, ਕੀ ਹਾਲ ਆ, ਠੀਕ ਹੋ?
ਵਧੀਆ ਜੀ, ਵਧੀਆ ਜੀ।
ਕਿਹੋ ਜਿਹੀ ਤਿਆਰੀ ਹੈ ਐਤਕੀ ਫਿਰ?
ਤਿਆਰੀ ਪੂਰੀ ਜ਼ੋਰਾਂ ਸ਼ੋਰਾਂ ਤੇ ਹੈ ਜੀ। ਪਹਿਲੋਂ ਤਾਂ ਤੁਹਾਡਾ ਧੰਨਵਾਦ ਹੈ ਜਿਹੜੀ ਸਾਡੀ ਗੱਲ ਉੱਤੇ ਤੱਕ ਪਹੁੰਚਾਉਂਦੇ ਜੀ, ਬੜੀ ਮਿਹਰਬਾਨੀ ਤੁਹਾਡੀ।
ਦੂਜੀ ਗੱਲ ਇਹ ਆ ਕਿ ਵੇਖੋ ਜੀ, ਅਸੀਂ 750 ਬੰਦਾ ਵੀ ਗਵਾਇਆ ਤੇ ਕੰਮ ਸਾਡੇ ਫਿਰ ਉੱਥੇ ਦੇ ਉੱਥੇ ਰਹਿ ਗਏ। ਜੋ ਫਸਲਾਂ ਦੀ ਰੇਟ ਸੀ ਉਹ ਕੁਛ ਨਹੀਂ ਮੋਦੀ ਨੇ ਵਧਾਇਆ ਤੇ ਨਾ ਸਾਨੂੰ MSP ਦਿੱਤੀ, ਨਾ ਸਾਡੀ ਉਹ ਜਿਹੜਿਆਂ ਦੇ ਕਮੇਟੀ ਬਣਾਉਣੀ ਉਹ ਵੀ ਨਹੀਂ ਬਣਾਈ। ਸਾਨੂੰ ਫਿਰ ਦੁਬਾਰਾ ਜਾਣਾ ਪਿਆ। ਬਜ਼ੁਰਗ ਬੰਦੇ ਆ, ਜਾਣਾ ਕੋਈ ਸੌਖਾ ਨਹੀਂਗਾ। ਇੱਕ ਵਾਰੀ ਮਸਾਂ ਜਾਇਆ ਜਾਂਦਾ, ਰਿਸ਼ਤੇਦਾਰੀ ਦੇ ਨਹੀਂ ਜਾਇਆ ਜਾਂਦਾ। ਤੇ ਇਹ ਤੇ ਸਾਡੇ ਹੱਕ ਸੱਚ ਵਾ ਤੇ ਹੱਕ ਸੱਚ ਦੀ ਲੜਾਈ ਹੈ, ਜਾਨੂੰ ਲੜਨੀ ਪਈ। ਉਹਨਾਂ ਨੇ ਬੜੇ ਬੈਰੀਕੇਡ ਕੀਤੇ ਆ, ਬੜੇ ਬੜੇ ਉਹਨਾਂ ਨੇ ਸਾਡੇ ਅਗਾੜੀ ਕਿੱਲ ਵੀ ਠੋਕੇ ਆ, ਪਰ ਸਾਡੇ ਹੌਸਲੇ ਬੜੇ ਬੁਲੰਦ ਨੇ ਵੀ ਜਿੱਦਾਂ ਵੀ ਹੋਇਆ ਅਸੀਂ 2-2 3-3 ਮਹੀਨੇ ਦਾ ਰਾਸ਼ਨ ਵੇਖੋ ਲੈ ਕੇ ਆਏ ਆ। ਉਹ
ਰਾਸ਼ਨ ਦੇਖੋ, ਆ ਰਾਸ਼ਨ ਇਸ ਟਰਾਲੀ 'ਚ ਵੀ ਪਿਆ।
ਦੀਆਂ ਭਰੀਆਂ ਨੇ, ਉਹ ਵੇਖੋ ਸਾਰਾ ਕੁਝ ਲੈ ਕੇ ਆਏ ਆ। ਇਹ ਚ ਬਰਤਨ ਵਾ ਸਾਰੇ। ਹਾਂਜੀ, ਤੇ
ਤਿੰਨ ਬੋਰੇ ਆਟਾ ਵਾ, ਇੱਕ ਗੰਢਿਆਂ ਦਾ ਬੋਰਾ ਵਾ, ਤਿੰਨ ਬੋਰੇ ਆਟੇ ਆ, ਇੱਕ ਬੋਰਾ ਗੰਢਿਆਂ ਦਾ ਵਾ, ਇੱਕ ਆਲੂਆਂ। ਠਾਂ ਕਰਦੇ, ਉਹ ਠਾਂ ਕਰਦੇ ਪਰਦੇ।
ਹਾਂ, ਨਹੀਂ ਠੀਕ ਹੈ। ਔਰ ਆ ਗੱਦਿਆਂ ਦੇ ਪਰਲੇ ਬੰਨੇ ਸਾਰਾ ਸਮਾਨ ਪਿਆ, ਸਾਰਾ ਸਮਾਨ ਪਿਆ। ਹਾਂਜੀ,
ਗਰਮੀ ਦਾ ਬੰਦੋਬਸਤ ਕਰਕੇ ਆਏ ਆ, ਪੱਖਾ ਲੈ ਕੇ ਆਏ ਨਾਲ।
ਪੱਖਾ ਨਾਲ ਹੀ ਲੈ ਚੱਲੇ?
ਪੱਖਾ ਨਾਲ ਲੈ ਕੇ ਆਏ ਆ। ਹਾਂਜੀ।
ਗਰਮੀ ਵੀ ਆ ਸਕਦੀ ਹੈ ਤੇ ਇਹ ਕਰਕੇ ਸਾਡੇ ਹੌਸਲੇ ਪੂਰੇ ਬੁਲੰਦ ਨੇ। ਜੋ ਵੀ ਖੱਟਰ ਸਰਕਾਰ ਕਰ ਰਹੀ ਹੈ, ਬੜਾ ਮਾੜਾ ਕਰ ਰਹੀ ਹੈ, ਨਹੀਂ ਕਰਨਾ ਚਾਹੀਦਾ, ਕਿਉਂਕਿ ਖੱਟਰ ਨੂੰ ਕਿਹੜਾ ਵੀ ਆਪ ਨਹੀਂ ਲਾਗੂ, ਇਹ ਚੀਜ਼ਾਂ ਸਾਰੀਆਂ ਲਾਗੂ ਨੇ, ਪਰ ਉਹ ਰਾਜ ਦੀ ਜਿਹੜੀ ਕੁਰਸੀ ਦਾ ਨਿੱਘ ਵਾ ਉਹ ਲੈਣ ਡਏ ਆ, ਉਹਦਾ ਕਰਕੇ। ਹਾਂਜੀ।
ਤਾਂ ਇਹ ਮਾਹੌਲ ਹੈ ਇਹ ਸਾਰੇ ਪਾਸੇ। ਔਰ ਦੂਸਰੇ ਬੰਨੇ ਇੱਧਰ ਵੀ ਟਰੈਕਟਰ ਟਰਾਲੀਆਂ ਦੇਖੋਗੇ ਤੁਸੀਂ, ਨੌਜਵਾਨ ਵੀ ਵੱਡੀ ਗਿਣਤੀ ਦੇ ਵਿੱਚ, ਤਾਂ ਸਾਹਮਣੇ ਵੀ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਖੜੇ ਤੁਹਾਨੂੰ ਨਜ਼ਰ ਆ ਜਾਣਗੇ। ਦੇਖੋ ਤੁਸੀਂ ਤਾਂ ਪੰਜਾਬ ਦੇ ਵਿੱਚ ਪੂਰਾ ਮਾਹੌਲ ਕਿਸਾਨ ਅੰਦੋਲਨ ਦਾ ਬਣ ਚੁੱਕਿਆ ਹੈ। ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਰਹੇ ਆ, ਕਿਉਂਕਿ ਅੱਜ ਇਕੱਠ ਹੋ ਰਿਹਾ, ਅੱਜ ਇਕੱਠ ਹੋ ਰਿਹਾ ਔਰ ਅੱਜ ਸ਼ਾਮ ਨੂੰ ਤੈਅ ਹੋ ਜਾਣਾ ਕਿ ਆਖਰਕਾਰ ਕਰਨਾ ਕੀ ਹੈ। ਇਹ ਟਰੈਕਟਰ ਟਰਾਲੀਆਂ ਕਹਿੰਦੇ ਸਿੱਧੀਆਂ ਜਾਣਗੀਆਂ ਦਿੱਲੀ ਵੱਲ ਨੂੰ, ਜਿੱਥੇ ਵੱਡੇ ਵੱਡੇ ਬੈਰੀਕੇਡ ਲਾਏ ਹੋਏ ਆ ਉਧਰ ਨੂੰ, ਜਾਂ ਫਿਰ ਇਹ ਵਾਪਸ ਮੁੜਨੇ ਆ, ਇਹ ਥੋੜੀ ਦੇਰ ਤੱਕ ਤੈਅ ਹੋ ਜਾਣਾ, ਕਿਉਂਕਿ ਮੀਟਿੰਗ ਚੱਲਣੀ ਆ, ਮੀਟਿੰਗ ਤੋਂ ਬਾਅਦ ਫਿਰ ਡਿਸਾਈਡ ਹੋਣਾ। ਪਰ ਉੱਥੇ ਡੱਲੇਵਾਲ ਕਹਿੰਦੇ ਕਿ ਸਾਨੂੰ ਕੋਈ ਇਹੋ ਜਿਹਾ ਅਜੇ ਭਰੋਸਾ ਜਿਹੜਾ ਉਹ ਹੁੰਦਾ ਹੋਇਆ ਸਰਕਾਰ ਦੇ ਉੱਪਰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਰਕਾਰ ਨੇ 1 ਸਾਲ ਪਹਿਲਾਂ ਜਿਹੜੀਆਂ ਸਾਡੇ ਨਾਲ ਗੱਲਾਂ ਕੀਤੀਆਂ ਸੀ ਉਹਨਾਂ ਦੇ ਉੱਪਰ ਸਰਕਾਰ ਖਰੀ ਨਹੀਂ ਉਤਰੀ ਔਰ ਇਸੇ ਕਰਕੇ ਸਾਨੂੰ ਕਹਿੰਦੇ ਬਹੁਤਾ ਯਕੀਨ ਲੱਗ ਨਹੀਂ ਰਿਹਾ ਸਰਕਾਰ ਤੇ। ਪਰ ਉਧਰਲੇ ਬੰਨੇ ਵੀ ਦੇਖੋਗੇ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਉਸ ਪਾਸੇ ਵੀ ਖੜੀਆਂ ਨੇ। ਤਾਂ ਚਲਦੇ ਚਲਦੇ ਗੱਲਬਾਤ ਵੀ ਕਰ ਲੈਂਦੇ। ਬਾਪੂ ਜੀ, ਕਿੱਥੋਂ ਆਏ ਹੋ ਜੀ ਤੁਸੀਂ? ਕਿੱਥੋਂ ਆਏ ਹੋ ਜੀ?
ਅਸੀਂ ਵੈਦ ਨੰਗਲ ਤੋਂ ਆਏ ਜੀ।
ਅੱਛਾ ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ ਜੀ? ਅੱਛਾ, ਪੂਰਾ ਤਿਆਰ ਆ ਤਾਂ ਇੱਧਰ ਤਾਂ ਐਂ ਲੱਗ ਰਿਹਾ ਜਿੱਦਾਂ ਸਾਰਾ ਸਮਾਨ ਨਾਲ ਹੀ ਭਰ ਰੱਖੀ ਟਰਾਲੀ।
ਆਹੋ ਜੀ, ਸਾਰਾ ਆਪਣਾ ਤਿਆਰੀ, ਪੂਰੀ ਤਿਆਰੀ ਕਰਨੀ ਪੈਂਦੀ ਸਾਰਾ। ਖੌਰੇ 2 ਦਿਨ ਰਹਿਣਾ ਪੈਣਾ ਸੀਗੇ, 4 ਦਿਨ ਰਹਿਣਾ ਪੈਣਾ ਸੀਗੇ, ਹੈਂ, ਤੇ ਉਹ ਫਿਰ ਸਾਰਾ ਇੰਤਜ਼ਾਮ ਲਿਆਉਣਾ ਪੈਣਾ ਸੀ।
ਪੂਰਾ ਦੇਗ ਚ ਕੜਾਹੀ ਸਭ ਕੁਝ ਲੈ ਕੇ ਆਓ, ਤੇਲ ਵੀ ਤੇ ਸਿਲੰਡਰ ਵੀ ਹੈ।
ਸਭ ਕੁਝ ਜੀ, ਸਭ ਕੁਝ, ਸਭ ਕੁਝ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਕੇ।
ਪੂਰੀ ਚੜ੍ਹਦੀ ਕਲਾ?
ਬਿਲਕੁਲ, ਬਿਲਕੁਲ, ਚੜ੍ਹਦੀ ਕਲਾ।
ਧੰਨਵਾਦ ਬਾਪੂ।
ਚੰਗਾ ਜੀ।
ਇਹ ਮਾਹੌਲ ਹੈ, ਇਹ ਮਾਹੌਲ ਬਣਦਾ ਹੋਇਆ। ਹੋਰ ਬਾਪੂ ਜੀ, ਠੀਕ ਹੋ?
ਠੀਕ ਆ ਜੀ।
ਖੁਸ਼ ਹੋ ਪੂਰੇ ਹੈਂ?
ਹਾਂ, ਪੂਰੇ ਖੁਸ਼ ਕੇ। ਆਹੋ। ਹੋਰ
ਤੇ ਕੀ ਲੱਗ ਰਿਹਾ ਮਾਹੌਲ ਉਧਰ? ਉਹ ਜਸ਼ਨ, ਉਹ ਟਰੈਕਟਰ ਟਰਾਲੀਆਂ ਆ ਰਹੀਆਂ, ਉਹ ਜ਼ਰੂਰ ਦਿਖਾ ਦਿਓ, ਕਿਉਂਕਿ ਇਸੇ ਤਰੀਕੇ ਨਾਲ ਲਾਈਨਾਂ ਬੱਝ ਬੱਝ ਕੇ ਕਿਤੋਂ ਦੋ ਆ ਰਹੀਆਂ, ਕਿਤੋਂ ਚਾਰ ਆ ਰਹੀਆਂ, ਕਿ ਕੁਝ ਇਧਰਲੇ ਬੰਨੇ ਆ ਰਹੀਆਂ ਸੀਗੀਆਂ ਟਰੈਕਟਰ ਟਰਾਲੀਆਂ, ਇਸੇ ਤਰੀਕੇ ਨਾਲ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਕੀ ਮਾਹੌਲ ਹੈ ਬਾਪੂ ਫਿਰ?
ਮਾਹੌਲ ਠੀਕ ਹੀ ਹੈ।
ਹਾਂਜੀ,
ਸ਼ਾਮ ਤੱਕ ਵੇਖੋ ਬਣਦਾ ਕੀ ਹੈ ਇੱਥੇ। ਅਜੇ ਤਾਂ ਬਹੁਤ ਟਰਾਲੀ ਆ ਰਹੀ ਪਿੱਛੇ, ਬਹੁਤ ਟਰਾਲੀ।
ਕਿੰਨੇ ਕੁ ਟਰੈਕਟਰ ਟਰਾਲੀ ਆ ਰਹੀ?
ਕਮ ਸੇ ਕਮ 5000 ਟਰਾਲੀ ਤਾਂ ਸਾਡੇ ਉਧਰ ਗੁਰਦਾਸਪੁਰ ਅੰਮ੍ਰਿਤਸਰ ਚੋਂ ਹੀ ਆ ਰਹੀ ਆ।
ਅੱਛਾ, ਜ਼ਬਰਦਸਤ ਇਕੱਠ ਕਰ ਰਹੇ ਹੋ
ਹਾਂਜੀ, 10 ਘੱਟ ਕਰਾਂਗੇ। ਹਾਂਜੀ,
ਤਾਂ ਫਿਰ ਬੈਰੀਕੇਡ ਜਿਹੜੇ ਕਹਿੰਦੇ ਐਤਕੀ ਤਕੜਾ ਕਰਤਾ ਇੰਤਜ਼ਾਮ।
ਬੈਰੀਕੇਡ ਕੋਈ ਤੋਂ ਅੱਗੇ ਵੀ ਤੋੜੇ ਹੀ, ਹੁਣ ਵੀ ਤੋੜਾਂਗੇ, ਉਹ ਚ ਕੀ ਆ।
ਕਹਿੰਦੇ ਐਤਕੀ ਅਸੀਂ, ਉਹ ਕਹਿੰਦੇ ਪਿਛਲੀ ਵਾਰ
ਤੋੜਨ ਵਾਸਤੇ ਤੇ ਆਏ ਆ, ਤੋੜਨ ਵਾਸਤੇ ਤੇ ਆਏ ਆ, ਜੇ ਟੁੱਟੇ ਨਾ ਤੇ ਫਿਰ ਸਾਡਾ ਕੀ ਫਾਇਦਾ ਹੋਣ ਦਾ?
ਟੁੱਟੇ ਤਾਂ ਹੀ ਫਾਇਦਾ ਹੋਗਾ।
ਆਹੋ, ਇਹ ਤੇ ਕੰਮ ਕਰਾਂਗੇ ਨਾ, ਤੋੜਨ ਵਾਲੇ ਤਾਂ ਪਿੰਡੋਂ ਤੁਰੇ ਅਸੀਂ। ਹਾਂ,
ਕਰੇਨਾ ਕਰੂਨਾ ਦਾ ਪੂਰਾ ਇੰਤਜ਼ਾਮ ਤੁਸੀਂ ਵੀ ਕਰਿਆ।
ਸਭ ਕੁਝ ਬੜਾ।
ਟਰੈਕਟਰ ਕਾਹਦੇ ਵਾਸਤੇ ਆ? ਵਾਹੀ ਤਾਂ ਟੱਕਰਾਂ ਮਾਰ ਮਾਰ ਕੰਧਾਂ ਢਾ ਦਿੰਨੇ ਆ ਤੇ ਉਹਦਾ ਕੀ ਹੈਗਾ ਆ, ਠੀਕ ਹੈ ਨਾ? ਹਾਂ, ਸਿੱਖਾਂ ਅੱਗੇ ਨਹੀਂ ਕੋਈ ਅੜ ਸਕਦਾ। ਹਾਂ, ਬਿਲਕੁਲ ਐ ਕਲੀਅਰ ਕਰਕੇ ਜਾਵਾਂਗੇ, ਅੱਗੇ ਤੱਕ ਜਾਵਾਂਗੇ, ਧੁਰ ਤੱਕ, delhi ਤੱਕ ਪਹੁੰਚਾਂਗੇ ਜ਼ਰੂਰ।
ਬੜੀ ਇੰਟਰਸਟਿੰਗ ਗੱਲ ਕਹੀ, ਕਹਿੰਦੇ ਕਿ ਇਸ ਤਾਂ ਕੰਧਾਂ ਮਾਰ ਸਿਰ ਮਾਰ ਮਾਰ ਕੰਧਾਂ,
ਫਿਰ ਬਾਰ ਬਾਰ ਕੰਧਾਂ ਭਰ ਦਿੰਨੇ ਆ, ਉਹ ਤਾਂ ਚੀਜ਼ ਹੀ ਕੁਛ ਨਹੀਂ ਆ। ਸਾਡੇ ਕੋਲ ਟੈਂਕ ਖੜੇ ਆ, ਟੈਂਕ ਆ, ਟਰੈਕਟਰ ਨਹੀਂ ਹੈਗੇ, ਟੈਂਕ ਆ ਇਹ, ਇਹਨਾਂ ਨਾਲ ਲੈ ਜਾਣੇ ਧੂ ਕੇ ਅੱਗੇ ਪਾਸੇ ਸਭ ਕੁਝ ਲੈ ਜਾਣਾ।
ਸਾਡੇ ਜ਼ਿੰਮੇਦਾਰਾਂ ਦੇ ਟੈਂਕ ਹੈ, ਜ਼ਿੰਮੇਦਾਰਾਂ ਦੇ ਟੈਂਕ ਇਹੀ ਹੈ ਨਾ।
ਹਾਂ ਜਿਵੇਂ ਦੇ ਟੈਂਕ।
ਕਹਿੰਦੇ ਜ਼ਿਮੀਂਦਾਰਾਂ ਦੇ ਟੈਂਕ ਨੇ। ਬਾਪੂ ਧੰਨਵਾਦ ਜੀ। ਤਾਂ ਬਾਪੂ ਹੁਣੀ ਦੇਖੋ ਪੂਰੀ ਚੜ੍ਹਦੀ ਕਲਾ 'ਚ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 85 ਸਾਲ ਦੀ, 85 ਸਾਲ।
85 ਸਾਲ ਦੀ ਉਮਰ ਹੈ। 85 ਸਾਲ ਦੀ ਉਮਰ 'ਚ ਪੂਰਾ ਜਜ਼ਬਾ ਕਾਇਮ ਹੈ। ਕਹਿੰਦੇ ਬੈਰੀਕੇਡ ਭੰਨਣ ਵਾਸਤੇ ਹੀ ਆਏ ਆ। 85 ਸਾਲ ਦੀ ਉਮਰ ਹੈ ਬਾਪੂ ਦੀ।
ਤੋੜ ਪੈਰਾਂ ਨਾਲ ਤੋੜ ਦੇਣੇ ਆ।
ਕੀ ਸੁਨੇਹਾ ਕੀ ਦੇਣਾ ਸਰਕਾਰ ਨੂੰ?
ਸਰਕਾਰ ਨੂੰ ਸੁਣਾਇਆ ਹੈ ਉਹਦੇ ਵੀ ਸਿੱਧੇ ਕੰਮ ਕਰੇ ਤੇ ਜੱਟਾਂ ਨਾਲ ਨਾ ਵਿਗੜਾਵੇ ਤੇ ਠੀਕ ਹੀ ਆ। ਸਾਡੇ ਕੋਲ ਨਾ ਤੜਾਇਆ ਕਰੇ, ਕੰਮ ਨਾ ਕਰੇ। ਉਹ ਜੀ ਜਿਹੜੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕਰਦੇ ਤੇ ਅਸੀਂ ਆਪਣੇ ਘਰ ਬਹੀਏ ਰਮਾਨਾ।
ਹਰ ਕਿਸੇ ਟੋਏ ਵਿੱਚ ਜਿਹੜੇ ਉਂਗਲਾਂ ਦੇ ਦੇ ਨਾ ਬੰਦਾ, ਕਿਸੇ ਟੋਏ ਵਿੱਚ ਸੱਪ ਵੀ ਨਿਕਲ ਆਉਂਦਾ ਹੈ, ਨਾਗਰਾਜ ਵੀ ਨਿਕਲ ਆਉਂਦਾ ਹੈ। ਇਸ ਕਰਕੇ ਬੰਦੇ ਨੂੰ ਚਾਹੀਦਾ ਕੋਈ ਢੰਗ ਦਾ ਕੋਈ ਅਸੂਲ ਬਣਾਵੇ।
ਇਹ ਤੇ ਫਿਰ ਆ ਜਿਹੜੀ ਸਾਡੀ ਕੌਮ ਆ, ਇਹ ਤੇ ਸੱਪਾਂ ਦੀ ਅੱਗੇ ਹੀ ਆ, ਇਹਨੂੰ ਛੇੜ ਕੇ ਕੀ ਲੈਣਾ?
ਕਦੇ ਹੋਰ ਕੀ।
ਤਾਂ ਇਹ ਬਾਪੂ ਹੁਣੀ ਵੀ ਪੂਰੀ ਚੜ੍ਹਦੀ ਕਲਾ 'ਚ ਕਹਿੰਦੇ ਕਿ ਬੈਰੀਕੇਡ ਭੰਨਣ ਵਾਸਤੇ ਹੀ ਅਸੀਂ ਆਏ ਹਾਂ। ਤਾਂ ਪੂਰਾ ਇੱਥੇ ਖੜ੍ਹ ਕੇ ਮਾਹੌਲ ਦਿਖਾ ਦਿੰਦੇ ਇੱਕ ਵਾਰ ਤੁਹਾਨੂੰ। ਜਸ਼ਨ, ਪੂਰਾ ਮਾਹੌਲ ਦਿਖਾ ਦਿਓ ਸਾਰੇ ਬੰਨੇ, ਕਿਉਂਕਿ ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਇੱਧਰਲੇ ਬੰਨੇ ਦੇਖੋ ਤੁਸੀਂ, ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਤਾਂ ਜ਼ਬਰਦਸਤ ਮਾਹੌਲ ਬਣ ਰਿਹਾ ਹੈ। ਤਾਂ ਬਾਪੂ ਹੁਣੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣ ਵਾਸਤੇ ਹੀ ਆਏ ਹਾਂ, ਤਾਂ ਕੋਈ ਪਰਵਾਹ ਨਹੀਂ, ਫਿਕਰ ਨਾ ਕਰੋ ਤੁਸੀਂ। ਤਾਂ ਉੱਥੇ ਹੀ ਸਰਕਾਰ ਦੇ ਵੱਲੋਂ ਵੀ ਇੰਤਜ਼ਾਮ ਕੀਤੇ ਗਏ ਆ, ਪਰ ਦੇਖਣਾ ਇਹ ਹੈ ਇਸ ਕਿਸਾਨਾਂ ਦੇ ਮਸਲੇ ਤੇ ਸਰਕਾਰ ਕੀ ਕਰਦੀ ਹੈ, ਇਸ ਮਸਲੇ ਦਾ ਹੱਲ ਕੀ ਨਿਕਲਦਾ, ਕਿਉਂਕਿ ਕਿਸਾਨ ਤਾਂ ਪੂਰੀ ਤਿਆਰੀ ਕਰਕੇ ਆਏ ਆ, 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ। ਤਾਂ ਕਹਿੰਦੇ ਕਿ ਇਸ ਵਾਰ ਤਾਂ ਪੂਰੀ ਅਸੀਂ ਜ਼ਬਰਦਸਤ ਤਰੀਕੇ ਨਾਲ ਤਿਆਰੀ ਕਰਕੇ ਆਏ ਆ। ਦੇਖਣਾ ਇਹ ਆ ਬਣਦਾ ਕੀ ਹੈ, ਇਸ ਮਸਲੇ ਦਾ ਹੱਲ ਕੀ ਨਿਕਲਦਾ, ਕਿਉਂਕਿ ਸਭ ਤੋਂ ਮੇਨ ਗੱਲ ਜਿਹੜੀ ਹੈ ਉਹ ਮੀਟਿੰਗ ਤੇ ਨਿਰਭਰ ਕਰਦੀ ਹੈ, ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ। ਔਰ ਉਸ ਤੋਂ ਬਾਅਦ ਫਿਰ ਜੇ ਇਹ ਡਿਸਾਈਡ ਹੋਇਆ ਕਿ ਕਿਸਾਨ delhi ਵੱਲ ਨੂੰ ਜਾਣਗੇ, ਤਾਂ ਕਿਸਾਨ ਪੂਰੀ ਤਿਆਰੀ ਨਾਲ ਆਏ ਆ, ਕਿਸਾਨ ਪਿੱਛੇ ਹਟਣ ਵਾਲੇ ਨਹੀਂ। ਕਿਸਾਨ ਕਹਿੰਦੇ ਕਿ ਅਸੀਂ ਤਾਂ ਤੈਅ ਕੀਤਾ ਹੋਇਆ ਕਿ ਬੈਰੀਕੇਡ ਵੀ ਭੰਨਾਂਗੇ, ਬੈਰੀਕੇਡ ਭੰਨ ਕੇ ਅਸੀਂ delhi ਵੀ ਜਾਵਾਂਗੇ, ਆਪਣੀਆਂ ਮੰਗਾਂ ਜਦੋਂ ਤੱਕ ਨਹੀਂ ਮਨਵਾਈਆਂ ਜਾਂਦੀਆਂ ਉਦੋਂ ਤੱਕ ਉੱਥੇ ਰਹਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Shri Fatehgarh Sahib.